ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਡਿਜ਼ਾਈਨ ਹੈ ਜਿਹੜੇ ਸਾਡੇ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਆਪਣਾ WhatsApp ਦਾ ਨੰਬਰ ਦਿੱਤਾ ਹੋਇਆ ਹੁੰਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸਾਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਪੇਮੈਂਟ ਹੈ ਜਿਹੜੀ ਉਹ ਆਪਾਂ ਗੂਗਲ ਪੇ ਰਾਹੀਂ ਲੈਂਦੇ ਹਾਂ, ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਤੇ ਜਿਹੜਾ ਕੰਮ ਹੈ ਇਹ ਆਪਣਾ ਆਨਲਾਈਨ ਹੈ। ਜਿਹੜੀਆਂ ਮੇਰੀਆਂ ਭੈਣਾਂ ਸਾਡੇ ਨੇੜੇ ਤੇੜੇ ਨੇ, ਉਹ ਸਾਤੋਂ ਘਰੋਂ ਆ ਕੇ ਸੂਟ ਲੈ ਕੇ ਜਾ ਸਕਦੀਆਂ ਨੇ, ਠੀਕ ਹੈ ਜੀ। ਵੈਸੇ ਆਪਾਂ ਪਾਰਸਲ ਲਾਉਂਦੇ ਆਂਗੇ, ਜਿਹੜਾ ਤੁਹਾਡਾ ਪਾਰਸਲ ਆ ਤੁਹਾਡੇ ਘਰ ਤੱਕ ਜ਼ਰੂਰ ਪਹੁੰਚੂਗਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦੇ ਹਾਂ। ਮੈਨੂੰ ਕਈ ਭੈਣਾਂ ਦੇ ਫੋਨ ਮੈਸੇਜ ਆਉਂਦੇ ਨੇਗੇ, ਦੇਖੋ ਹਨਾ ਵੀ ਤੁਸੀਂ ਇਹ ਸੂਟ ਤਾਂ ਹੁਣ ਜੀ ਸੇਲ ਤੇ ਮਿਲ ਰਹੇ ਨੇ। ਦੇਖੋ ਭੈਣੋ ਹਨਾ, ਸੇਲ ਵੀ ਦੋ ਤਰ੍ਹਾਂ ਦੀ ਹੁੰਦੀ ਹੈਗੀ ਤੇ ਮੇਰੀ ਆਈਡੀਆ ਅਨੁਸਾਰ ਸੇਲ ਦੋ ਤਰ੍ਹਾਂ ਦੀ ਹੁੰਦੀ ਹੈ, ਬਾਕੀ ਮੈਨੂੰ ਪਤਾ ਨਹੀਂ ਹੈਗਾ, ਤੁਹਾਡਾ ਆਪੋ ਆਪਣਾ ਤਜਰਬਾ ਹੋਊਗਾ। ਤੇ ਇੱਕ ਸੇਲ ਉਹ ਹੁੰਦੀ ਹੈ ਦੇਖੋ ਹਨਾ, ਜਿਹੜਾ ਪਿਛਲਾ ਸਟਾਕ ਪਿਆ ਹੁੰਦਾ ਹੈਗਾ, ਉਹ ਜਦੋਂ ਸੀਜ਼ਨ ਆਫ ਹੁੰਦਾ ਹੈਗਾ ਉਹ ਕੱਢਿਆ ਜਾਂਦਾ ਹੈਗਾ, ਠੀਕ ਹੈ ਜੀ। ਚਾਹੇ ਸ਼ਾਪ ਵਾਲੇ ਨੇ, ਚਾਹੇ ਬੁਟੀਕ ਵਾਲੇ ਨੇ, ਕੋਈ ਵੀ ਹੈਗਾ, ਉਹਦੇ ਉੱਪਰ ਅਗਲੇ ਨੇ ਡਿਸਕਾਊਂਟ ਦਿੱਤਾ ਹੋਇਆ ਹੁੰਦਾ ਹੈਗਾ, ਸੇਲ ਲਾਈ ਹੁੰਦੀ ਹੈਗੀ, ਠੀਕ ਹੈ ਜੀ, ਤਾਂ ਜੋ ਸਟਾਕ ਹੈ ਜਿਹੜਾ ਕਲੀਅਰ ਹੋ ਜੇ। ਤੇ ਦੂਸਰੀ ਇਹ ਹੁੰਦੀ ਹੈਗੀ, ਤੇ ਜਿਨ੍ਹਾਂ ਨੇ ਰੇਟ ਪਹਿਲਾਂ ਜ਼ਿਆਦਾ ਹਾਈ ਰੱਖੇ ਹੁੰਦੇ ਨੇ, ਉਹ ਥੋੜ੍ਹਾ ਜਿਹਾ ਰੇਟ ਘਟਾ ਦਿੰਦੇ ਹੈਗੇ, ਠੀਕ ਹੈ, ਤੇ ਉਹ ਸੇਲ ਤੇ ਲਾ ਦਿੰਦੇ ਆ ਸੂਟ ਵੀ ਚਲੋ ਹਨਾ ਸਟਾਕ ਕਲੀਅਰ ਹੋ ਜਾਊਗਾ, ਤਾਂ ਉਹਨਾਂ ਦਾ ਪ੍ਰਾਈਸ ਹੈ ਥੋੜ੍ਹਾ ਬਹੁਤਾ ਲੈਸ ਕੀਤਾ ਹੁੰਦਾ। ਮੇਰਾ ਦੇਖੋ ਹਨਾ ਪ੍ਰਾਈਸ ਨਾਰਮਲ ਹੁੰਦਾ, ਜਾਇਜ਼ ਹੁੰਦਾ, ਮੈਂ ਪਹਿਲਾਂ ਹੀ ਨਹੀਂ ਕਾਫੀ ਲਾਉਂਦੀ ਹੈਗੀ, ਤਾਂ ਕਰਕੇ ਮੈਂ ਨਹੀਂ ਸੇਲ ਤੇ ਲਾਉਂਦੀ ਹੈਗੀ ਹਨਾ। ਤੇ ਕਿਉਂਕਿ ਪ੍ਰਾਈਸ ਆਪਣਾ ਬਿਲਕੁਲ ਸਹੀ ਹੁੰਦਾ। ਹਾਂ, ਵੱਧ ਤੋਂ ਵੱਧ ਆਪਾਂ ਉਸੇ ਪ੍ਰਾਈਸ ਦੇ ਵਿੱਚ ਤੁਹਾਨੂੰ ਸ਼ਿਪਿੰਗ ਤਾਂ ਜ਼ਰੂਰ ਐਡ ਕਰ ਦਿੰਦੇ ਹੈਗੇ, ਦੇ ਦਿੰਦੇ ਹੈਗੇ, ਐਕਸਟਰਾ ਨਹੀਂ ਲੈਂਦੇ ਹੈਗੇ। ਤੇ ਹੁਣ ਦੇਖੋ ਜਿਹੜਾ ਨਵਾਂ ਸਟਾਫ ਆਇਆ, ਨਵਾਂ ਆਇਆ, ਤੁਸੀਂ ਕਿਸੇ ਵੀ ਸ਼ੋਪ ਤੇ ਜਾ ਕੇ ਤੁਸੀਂ ਦੇਖ ਸਕਦੇ ਹੋਗੇ, ਜਿਹੜਾ ਨਵਾਂ ਸਟਾਕ ਹੋਊਗਾ, ਨਵੀਂ ਵੈਰਾਈਟੀ ਇਸ ਵਾਰ ਆਈ ਹੋਊ, ਉਹਦੇ ਉੱਪਰ ਸੇਲ ਨਹੀਂ ਲੱਗੀ ਹੁੰਦੀ। ਕਿਉਂਕਿ ਭੈਣੋ ਅਸੀਂ ਵੀ ਬਹੁਤ ਦੁਕਾਨਾਂ ਤੇ ਸ਼ੋਪ ਤੇ ਜਾਂਦੇ ਆਂਗੇ, ਪਹਿਲਾਂ ਜਾਂਦੇ ਹੀ ਸੀਗੇ ਬੁਟੀਕ ਤੋਂ ਪਹਿਲਾਂ ਹਨਾ, ਆਪਾਂ ਕੱਪੜੇ ਵਗੈਰਾ ਲੈਂਦੇ ਹਾਂ, ਆਪਾਂ ਨੂੰ ਇਹ ਹੁੰਦਾ ਵੀ ਸੇਲ ਲੱਗੂਗੀ, ਸੇਲ ਦੇ ਵਿੱਚੋਂ ਆਪਾਂ ਸੂਟ ਲੈ ਕੇ ਆਵਾਂਗੇ। ਭੈਣੇ ਜਦੋਂ ਵੀ, ਪਰ ਤੁਸੀਂ ਹਮੇਸ਼ਾ ਵਿਜ਼ਿਟ ਕਰਕੇ ਦੇਖਿਓ, ਜਿਹੜੀ ਵਧੀਆ ਵੈਰਾਈਟੀ ਤੇ ਵਧੀਆ ਚੀਜ਼ ਦਾ ਸਟੱਫ ਉਹਦੇ ਉੱਤੇ ਸੇਲ ਨਹੀਂ ਲੱਗੀ ਹੁੰਦੀ ਹੈਗੀ। ਸੇਲ ਹੁੰਦੀ ਹੈ ਹਮੇਸ਼ਾ ਪਿਛਲੇ ਪਏ ਸਟਾਕ ਦੇ ਉੱਤੇ, ਠੀਕ ਹੈ ਜੀ। ਜਿਹੜਾ ਨਵੀਂ ਵੈਰਾਈਟੀ ਆਈ ਹੁੰਦੀ ਹੈ, ਨਿਊ ਸਟਾਕ ਹੁੰਦਾ, ਉਹਦੇ ਉੱਪਰ ਸੇਲ ਦੁਕਾਨ ਵਾਲੇ ਕਦੇ ਵੀ ਨਹੀਂ ਲਾਉਂਦੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਸਟਾਕ ਨੇ ਤਾਂ ਹੌਲੀ ਹੌਲੀ ਸੇਲ ਹੋ ਹੀ ਜਾਣਾ ਗਾ, ਠੀਕ ਹੈ। ਸੋ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਬੇਨਤੀ ਹੈ, ਪਲੀਜ਼ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ, ਠੀਕ ਹੈ। ਤੇ ਲੋ ਜੀ, ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਦੁਪੱਟਿਆਂ ਨਾਲ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਇਗਨੋਰ ਕਰਿਓ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ ਹੈਗੀ ਤੇ ਆਵਾਜ਼ ਦੇ ਵਿੱਚ ਵੀ ਥੋੜ੍ਹਾ ਜਿਹਾ ਡਿਫਰੈਂਟ ਨਜ਼ਰ ਆ ਰਿਹਾ ਹੈਗਾ।
ਲਓ ਜੀ, ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਨੇ ਆਂਗੇ। ਇਹ ਹੈਗਾ ਆਪਣਾ ਪਿਓਰ ਚੰਦੇਰੀ ਦੇ ਵਿੱਚ, ਠੀਕ ਹੈ ਜੀ। ਤੇ ਇੱਕ ਆਇਆ ਸੀਗਾ ਹਨਾ ਮਲ ਕਾਟਨ ਦਾ ਈਸਟਾ ਦੇ ਵਿੱਚ ਸਟੱਫ, ਇੱਕ ਮਲ ਕਾਟਨ ਦਾ ਟੀਸਟਾ ਦੇ ਵਿੱਚ ਆਇਆ ਸੀ। ਹੁਣ ਇਹ ਆਇਆ ਪਿਓਰ ਚੰਦੇਰੀ ਦਾ ਈਸਟਾ ਦੇ ਵਿੱਚ, ਠੀਕ ਹੈ ਜੀ। ਵੈਰਾਈਟੀਆਂ ਸਾਰੀਆਂ ਹੀ ਵਧੀਆ ਵਧੀਆ ਨੇ। ਈਸਟਾ ਵਾਲਿਆਂ ਦੀ ਵੀ ਮਲ ਕਾਟਨ ਦੀ ਮੈਂ ਖੁਦ ਸੂਟ ਸਟਿਚ ਕੀਤਾ ਤੇ ਉਹਦੇ ਨੀਚੇ ਆਪਾਂ ਨੂੰ ਲਾਈਨਿੰਗ ਲੱਗੀ ਵੀ ਫੀਲ ਨਹੀਂ ਹੁੰਦੀ ਹੈਗੀ ਵੀ ਇਹਦੇ ਨੀਚੇ ਲਾਈਨਿੰਗ ਲਾਈ ਹੋਈ ਹੈਗੀ। ਇੰਨਾ ਵਧੀਆ ਸਟੱਫ ਹੈ ਈਸਟਾ ਵਾਲਿਆਂ ਦਾ, ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ ਵੀਅਰ ਕਰ ਸਕਦੇ ਹੋ। ਟੀਸਟਾ ਵਾਲਿਆਂ ਦਾ ਵੀ ਜਿਹੜਾ ਮਲ ਕਾਟਨ ਦਾ ਲਾਈਟ weight ਹੈ, ਜਦੋਂ ਆਪਾਂ ਲਾਈਨਿੰਗ ਐਡ ਕਰ ਲੈਂਦੇ ਹਾਂ, ਆਪਾਂ ਨੂੰ ਬਿਲਕੁਲ ਵੀ ਨਹੀਂ ਪਤਾ ਲੱਗਦਾ। ਹੁਣ ਇਹ ਆਇਆਗਾ ਚੰਦੇਰੀ ਦੇ ਵਿੱਚ, ਠੀਕ ਹੈ ਜੀ, ਟੀਸਟਾ ਵਾਲਿਆਂ ਦਾ। ਤੇ ਆਪਾਂ ਤੁਹਾਨੂੰ ਸਟੈਂਪ ਵੀ ਦਿਖਾਉਣੇ ਆਂਗੇ ਤੇ ਪਹਿਲਾਂ ਤੁਹਾਨੂੰ ਆਪਾਂ ਇਹਦੀ ਪ੍ਰਿੰਟਿੰਗ ਚੈੱਕ ਕਰਾਉਂਦੇ ਆ, ਠੀਕ ਹੈ ਜੀ। ਤੇ ਜਿਹੜੇ ਇਹ ਵਾਲਾ ਸਟੱਫ ਆ ਰਿਹਾ, ਤੁਸੀਂ ਇਹਨੂੰ ਆਰਾਮ ਨਾਲ ਦਸੰਬਰ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਕਿਉਂਕਿ ਇਹ ਇੰਨਾ ਵਧੀਆ ਸੌਫਟ ਹੈ ਸਟੱਫ, ਇਹਦੇ ਨੀਚੇ ਲਾਈਨਿੰਗ ਹੈ ਜਿਹੜੀ ਉਹ ਆਪਾਂ ਨੂੰ ਲਾਉਣੀ ਪੈਣੀ ਹੈਗੀ, ਕਿਉਂਕਿ ਜੇ ਆਪਾਂ ਲਾਈਨਿੰਗ ਨਹੀਂ ਲਗਾਵਾਂਗੇ ਫਿਰ ਇਹ ਨਵੰਬਰ ਦਸੰਬਰ ਦੇ ਵਿੱਚ ਆਪਾਂ ਨਹੀਂ ਇਹਨੂੰ ਵੀਅਰ ਕਰ ਸਕਦੇ, ਠੀਕ ਹੈ ਜੀ। ਇਹਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਊਗੀ, ਪਿਓਰ ਚੰਦੇਰੀ ਦਾ ਸਟੱਫ ਹੋਊਗਾ ਤੇ ਰੇਟ ਹੈ ਜਿਹੜਾ ਉਹ ਤਾਂ ਜ਼ਿਆਦਾ ਹੋਊਗਾ ਕਿਉਂਕਿ ਪਿਓਰ ਦੇ ਵਿੱਚ ਆ ਗਿਆ, ਠੀਕ ਹੈ। ਇਸ ਤਰ੍ਹਾਂ ਦਾ ਪ੍ਰਿੰਟ ਹੋਊ, ਇਸ ਤਰ੍ਹਾਂ ਦਾ ਕਲਰ ਹੈ। ਤੇ ਬਾਕੀ ਆਪਾਂ ਸਟੈਂਪ ਤੁਹਾਨੂੰ ਚੈੱਕ ਕਰਾ ਦਿੰਨੇ ਆ। ਲਓ ਜੀ, ਟੀਸਟਾ ਵਾਲਿਆਂ ਦਾ, ਠੀਕ ਹੈ ਜੀ। ਜਿਹੜੇ ਟੀਸਟਾ ਵਾਲਿਆਂ ਦੀ ਕਲੈਕਸ਼ਨ ਹੈ, ਇਹ ਬਹੁਤ ਸੋਹਣੀ ਆਈ ਹੈ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਇਹਦੇ ਵਿੱਚ ਆਇਆ ਹੈਗਾ। ਤੇ ਇਹ ਆਪਣੇ ਕੋਲੇ ਸ਼ਰਟ ਹੋ ਗਈ ਤੇ 2.5 ਮੀਟਰ ਦੀ ਤੁਹਾਨੂੰ ਇਹ ਸ਼ਰਟ ਮਿਲੂਗੀ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਇਸ ਤਰ੍ਹਾਂ ਦੀ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਸ਼ੈਡੋ ਜਾਂ ਪ੍ਰਿੰਟ ਬਾਟਮ ਦੇ ਵਿੱਚ ਹੈ ਤੇ ਇਹ ਵੀ ਟੀਸਟਾ ਵਾਲਿਆਂ ਦਾ, ਠੀਕ ਹੈ ਜੀ। ਤੇ ਇਹ ਵੀ 2.5 ਮੀਟਰ ਹੋਊਗੀ ਤੇ ਬਹੁਤ ਸੋਹਣੀ ਕੁਆਲਿਟੀ ਹੈਗੀ, ਬਹੁਤ ਹੀ ਵਧੀਆ ਸਟੱਫ ਹੈਗਾ। ਤੁਸੀਂ ਇਹਨੂੰ ਅੱਗੇ ਹੁਣ ਸਰਦੀਆਂ ਦਾ ਸੀਜ਼ਨ ਆ ਰਿਹਾ, ਤੁਸੀਂ ਆਰਾਮ ਨਾਲ ਇਹਨੂੰ ਵੀਅਰ ਕਰ ਸਕਦੇ ਹੋ, ਠੀਕ ਹੈ। ਤੇ ਦਸੰਬਰ ਤੱਕ ਤੋਂ, ਕਿਉਂਕਿ ਦਸੰਬਰ ਦੇ ਵਿੱਚ ਇੰਨੀ ਠੰਡ ਨਹੀਂ ਪੈਂਦੀ ਹੁੰਦੀ ਹੈਗੀ, ਆਪਾਂ ਆਰਾਮ ਨਾਲ ਇਹ ਸੂਟ ਹੈ ਜਿਹੜੇ ਵੀਅਰ ਕਰ ਸਕਦੇ ਹਾਂ ਕਿਉਂਕਿ ਲਾਈਨਿੰਗ ਲੱਗੀ ਹੁੰਦੀ ਹੈਗੀ ਤੇ ਵੀਅਰ ਕੀਤੇ ਜਾਂਦੇ ਆ। ਤੇ ਇਹਦੇ ਨਾਲ ਦੁਪੱਟਾ ਜਿਹੜਾ ਦੇਖੋ, ਆਪਾਂ ਨੂੰ ਐਕਸਟਰਾ ਦੁਪੱਟਾ ਲਾਉਣ ਦੀ ਲੋੜ ਨਹੀਂ ਹੈਗੀ। ਦੁਪੱਟਾ ਵੀ ਸੇਮ ਫੈਬਰਿਕ ਦਾ ਆ ਰਿਹਾ ਚੰਦੇਰੀ ਦੇ ਵਿੱਚ, ਠੀਕ ਹੈ। ਚੰਦੇਰੀ ਵੀ ਇਹ ਨਹੀਂ ਹੈਗਾ ਵੀ ਸਖਤ ਜਿਹਾ ਹੋਊਗਾ, ਬਹੁਤ ਸੋਹਣਾ ਸੌਫਟ ਪਿਓਰ ਚੰਦੇਰੀ ਦੇ ਵਿੱਚ ਹੈ। ਦੇਖੋ ਜੀ, ਦੁਪੱਟਾ ਵੈਸੇ ਵੀ ਪਲੇਨ ਨਹੀਂ ਹੈਗਾ, ਇਸ ਤਰ੍ਹਾਂ ਦਾ ਦੁਪੱਟੇ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਹੈਗਾ, ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਤੇ ਇਸ ਤਰ੍ਹਾਂ ਦੇ ਵਿੱਚ ਲਾਈਨਾਂ ਜਿਹੀਆਂ ਵੀ ਬਣੀਆਂ ਹੋਈਆਂ ਨੇ ਦੁਪੱਟੇ ਦੇ ਵਿੱਚ। ਪ੍ਰਿੰਟਿੰਗ ਤਾਂ ਜਿਹੜੀ ਹੈਗੀ ਆ ਉਹ ਅਲੱਗ ਹੈ ਤੇ ਇਸ ਤਰ੍ਹਾਂ ਦਾ ਦੁਪੱਟੇ ਦੇ ਉੱਪਰ ਪ੍ਰਿੰਟ ਹੋਊਗਾ। ਦੇਖੋ ਜੀ, ਇਹ ਆਪਣੇ ਪੱਲਿਆਂ ਦੇ ਉੱਪਰ ਹੋਊ ਤੇ ਇਸ ਤਰ੍ਹਾਂ ਦਾ, ਤੇ ਫੋਰ ਸਾਈਡ ਸਾਰਾ ਕਾਰਨਰ ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਠੀਕ ਹੈ। ਤੇ ਇਹਦੇ ਤੇ ਦੁਪੱਟੇ ਨੂੰ ਤੁਹਾਨੂੰ ਰੈਡੀ ਕਰਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਪੀਕੋ ਵਗੈਰਾ ਕਰਵਾ ਕੇ ਦੇ ਦਾਂਗੇ, ਕਿਉਂਕਿ ਲੈਸ ਨਾਲ ਕੋਸਟਲੀ ਚਲਾ ਜਾਂਦਾ ਹੈਗਾ। ਬਾਕੀ ਤੁਹਾਡੀ ਇੱਛਾ ਹੈਗੀ, ਤੁਸੀਂ ਫਿਨਿਸ਼ਿੰਗ ਕਰਾਉਣੀ ਆ ਉਹ ਤੁਸੀਂ ਕਰਵਾ ਵੀ ਸਕਦੇ ਹੋ। ਜੇ ਨਹੀਂ ਕਰਾਉਣੀ ਹੈਗੀ ਤਾਂ ਤੁਸੀਂ ਇੱਥੇ ਦੁਪੱਟੇ ਨੂੰ ਕੱਲੀ ਪੀਕੋ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੋਊਗਾ ਜੀ 3250, ਵਿਦ ਸ਼ਿਪਿੰਗ ਹੋਊਗੀ, ਠੀਕ ਹੈ। ਤੇ ਪਹਿਲਾ ਸੂਟ ਆਪਣੇ ਕੋਲ ਇਹ ਹੋ ਗਿਆ। ਇਹ ਆਪਣੇ ਕੋਲ ਸਿਲੈਕਟਡ ਜੇ ਕਲਰ ਆਏ ਨੇਗੇ ਤੇ ਜਲਦੀ ਜਲਦੀ ਬੁੱਕ ਕਰ ਦਿਓ। ਦੂਸਰਾ ਕਲਰ ਇਹਦੇ ਵਿੱਚ ਇਹ ਵਾਲਾ ਹੋ ਗਿਆ ਤੇ ਇਹਦਾ ਪ੍ਰਿੰਟ ਹੋਊਗਾ ਇਸ ਤਰ੍ਹਾਂ ਦਾ, ਇਹਦਾ ਪ੍ਰਿੰਟ ਹੋਊਗਾ, ਠੀਕ ਹੈ ਜੀ। ਤੇ ਜਿਹੜਾ ਪਹਿਲਾ ਕਲਰ ਲੈ ਸਕਦਾ ਤੇ ਦੂਸਰਾ ਇਹ ਆ ਗਿਆ। ਬਹੁਤ ਸੋਹਣੇ ਸੂਟ ਨੇਗੇ ਤੇ ਕਿਸੇ ਵੀ ਏਜ ਦੀਆਂ ਮੇਰੀਆਂ ਭੈਣਾਂ ਇਹਨੂੰ ਵੀਅਰ ਕਰ ਸਕਦੀਆਂ ਨੇਗੀਆਂ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈਗਾ, ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇਗੇ ਤੇ ਬਹੁਤ ਹੀ ਪਿਆਰਾ ਸੂਟ ਹੈ। ਇਹ ਵੀ ਪਿਓਰ ਚੰਦੇਰੀ ਦੇ ਵਿੱਚ ਹੈ ਤੇ ਟਿਸਟਾ ਵਾਲਿਆਂ ਦਾ ਰਹੂਗਾ ਇਹ, ਠੀਕ ਹੈ ਜੀ। 2.5 ਮੀਟਰ ਤੁਹਾਨੂੰ ਸ਼ਰਟ ਮਿਲੂਗੀ, 2.5 ਮੀਟਰ ਦੀ ਸ਼ਰਟ ਹੋਊਗੀ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਆਪਣੀ ਇਸ ਤਰ੍ਹਾਂ ਦੀ ਰੱਖੀ ਹੋਈ ਹੈਗੀ, ਪਲੇਨ ਬਾਟਮ ਹੈਗੀ ਤੇ ਇਹ ਵੀ ਟਿਸਟਾ ਦੀ ਕਲੈਕਸ਼ਨ ਹੈ, ਠੀਕ ਹੈ ਜੀ। ਟਿਸਟਾ ਦੇ ਵਿੱਚ ਹੋਊ, 2.5 ਮੀਟਰ ਤੁਹਾਨੂੰ ਬਾਟਮ ਦਾ ਹੀ ਕੱਟ ਮਿਲੂਗੀ, ਠੀਕ ਹੈ। ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ, ਠੀਕ ਹੈ ਜੀ। ਇਹਦਾ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਬਹੁਤ ਹੀ ਸੋਹਣੇ ਪ੍ਰਿੰਟ ਨੇ, ਬਹੁਤ ਹੀ ਸੋਹਣਾ ਇਹਦੇ ਵਿੱਚ ਡਿਜ਼ਾਈਨ ਪ੍ਰਿੰਟ ਬਣਿਆ ਹੋਇਆ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਤੇ ਇਹਦੇ ਨਾਲ ਇਹ ਬਾਟਮ ਹੋ ਗਈ ਤੇ ਇਹਦਾ ਵੀ ਦੁਪੱਟਾ ਦੇਖੋ, ਪ੍ਰਿੰਟਡ ਦੁਪੱਟਾ ਸੇਮ ਸਟੱਫ ਦਾ ਹੋਊ ਪਿਓਰ ਚੰਦੇਰੀ ਦੇ ਵਿੱਚ ਤੇ ਦੁਪੱਟਿਆਂ ਦੇ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ ਜਿਹੜੀ ਕਰੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਲਓ ਜੀ, ਇਸ ਤਰ੍ਹਾਂ ਦੁਪੱਟਾ ਹੋਊਗਾ ਤੇ ਦੁਪੱਟੇ ਦੇ ਉੱਪਰ ਦੇਖੋ ਜੀ ਬਹੁਤ ਸੋਹਣੇ ਫਲਾਵਰ ਬਣੇ ਹੋਏ ਆ, ਡਿਜ਼ਾਈਨ ਪ੍ਰਿੰਟ ਦੇਖੋ ਦੁਪੱਟੇ ਦਾ ਤੇ ਇਸ ਤਰ੍ਹਾਂ ਵਿੱਚ ਛੋਟੇ ਛੋਟੇ ਫਲਾਵਰ ਹੋਣਗੇ ਦੁਪੱਟੇ ਦੇ ਵਿੱਚ, ਠੀਕ ਹੈ। ਤੇ ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਹੋਊਗਾ, 2.5 ਮੀਟਰ ਦਾ ਦੁਪੱਟਾ। ਇਹ ਨਹੀਂ ਹੈਗਾ ਵੀ ਦੁਪੱਟਾ ਛੋਟਾ ਹੋਊਗਾ, ਦੁਪੱਟਾ ਵਧੀਆ ਹੋਊਗਾ, ਖੁੱਲਾ ਡੁੱਲਾ ਗਾ ਤੇ ਬਹੁਤ ਸੋਹਣਾ ਦੁਪੱਟਾ। ਦੇਖੋ, ਆਹ ਦੇਖੋ, ਇਹਦੇ ਵਿੱਚ ਵੀ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈਗਾ। ਪਿਓਰ ਚੰਦੇਰੀ ਦਾ ਸੂਟ ਹੈ, ਪਿਓਰ ਚੰਦੇਰੀ ਦੇ ਵਿੱਚ ਹੀ ਦੁਪੱਟਾ ਹੈਗਾ, ਬਿਲਕੁਲ ਲਾਈਟ weight ਹੈ ਦੁਪੱਟਾ, ਤੁਹਾਨੂੰ ਵੀਅਰ ਕੀਤਾ ਹੋਇਆ ਮਹਿਸੂਸ ਵੀ ਨਹੀਂ ਹੋਣਾ। ਬਹੁਤ ਹੀ ਸੋਹਣੇ ਸਰਦਾਰੀ ਜਿਹੀ ਲੁੱਕ ਦੇ ਆਪਣੇ ਸੂਟ ਨੇ ਪ੍ਰਿੰਟਡ। ਤੁਸੀਂ ਸਾਨੂੰ ਛੇਤੀ ਤੋਂ ਛੇਤੀ ਆਰਡਰ ਦੇ ਸਕਦੇ ਹੋ। 3250 ਇਹਦਾ ਪ੍ਰਾਈਸ ਹੋਊਗਾ ਜੀ, ਵਿਦ ਸ਼ਿਪਿੰਗ ਆ, ਠੀਕ ਹੈ। ਤੇ ਬਿਨਾਂ ਸਟਿਚਿੰਗ ਤੋਂ ਵੀ ਤੁਸੀਂ ਸੂਟ ਜਿਹੜਾ ਲੈ ਸਕਦੇ ਹੋ, ਸਟਿਚਿੰਗ ਕਰਾਉਣੀ ਹੈ ਤੇ ਸਟਿਚਿੰਗ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਅਗਲਾ ਹੋ ਗਿਆ ਇਹਦੇ ਵਿੱਚ ਇਹ ਵਾਲਾ, ਠੀਕ ਹੈ। ਲਓ ਜੀ, ਇਹ ਵਾਲਾ ਡਿਜ਼ਾਈਨ ਪ੍ਰਿੰਟ ਵੀ ਕਾਫੀ ਵੈਰਾਈਟੀ ਦੇ ਵਿੱਚ ਆ ਚੁੱਕਿਆ ਹੈਗਾ। ਟਿਸਟਾ ਕਾਟਨ ਦੇ ਉੱਪਰ ਵੀ ਇਹ ਵਾਲਾ ਪ੍ਰਿੰਟ ਆਇਆ ਹੈਗਾ ਬਣ ਕੇ, ਤੇ ਹੁਣ ਇਹ ਪਿਓਰ ਚੰਦੇਰੀ ਦੇ ਉੱਪਰ ਆਇਆ ਹੈਗਾ। ਠੀਕ ਹੈ ਜੀ, ਕਿਉਂਕਿ ਜਿਹੜਾ ਪ੍ਰਿੰਟ ਜ਼ਿਆਦਾ ਟ੍ਰੈਂਡ ਦੇ ਵਿੱਚ ਆਉਂਦਾ, ਉਹ ਹਰੇਕ ਸਟੱਫ ਦੇ ਉੱਪਰ ਇਹੋ ਡਿਜ਼ਾਈਨ ਪ੍ਰਿੰਟ ਹੈ ਜਿਹੜਾ ਬਣ ਕੇ ਆਉਂਦਾ ਹੈਗਾ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ। ਦੇਖੋ, ਆਪਣੇ ਇਸ ਤਰ੍ਹਾਂ ਲੀਫ ਨੇ ਜਿਹੜੇ ਬਣੇ ਹੋਏ ਨੇਗੇ, ਤੇ ਸ਼ਾਇਦ ਇਹਦੀ ਤੈਅ ਗਲਤ ਲੱਗੀ ਹੋਈ ਹੈਗੀ, ਪਰ ਤੁਸੀਂ ਇਹਨੂੰ ਸਟਿਚਿੰਗ ਵੇਲੇ ਧਿਆਨ ਵਿੱਚ ਰੱਖ ਕੇ ਦੇਖੋ ਜੀ, ਇਸ ਤਰ੍ਹਾਂ ਹੋਊਗਾ। ਆਪਾਂ ਤੁਹਾਨੂੰ ਦਿਖਾਉਣੇ ਵੀ ਆ, ਦੇਖੋ ਇਸ ਤਰ੍ਹਾਂ। ਤੇ ਬਹੁਤ ਸੋਹਣਾ ਪ੍ਰਿੰਟ ਹੈ ਇਹਦੇ ਉੱਪਰ ਵੀ ਬਣਿਆ ਹੋਇਆ, ਆਫ ਵਾਈਟ ਜਿਹਾ ਕਲਰ ਹੈਗਾ। ਠੀਕ ਹੈ ਜੀ, ਤੇ 2.5 ਮੀਟਰ ਸ਼ਰਟ ਉਹ ਵੀ, ਇਹ ਵੀ ਪਿਓਰ ਚੰਦੇਰੀ ਦੇ ਵਿੱਚ ਹੈ, ਟਿਸਟਾ ਵਾਲਿਆਂ ਦਾ ਹੀ ਇਹ ਰਹੂਗਾ। ਲਓ ਜੀ, ਦੇਖੋ, ਠੀਕ ਹੈ ਜੀ, ਟਿਸਟਾ ਦੀ ਹੀ ਕਲੈਕਸ਼ਨ ਹੈ, ਬਿਲਕੁਲ ਹੀ ਸੌਫਟ ਹੈਗਾ ਤੇ ਕੋਈ ਚੁਭਣ ਵਾਲਾ ਨਹੀਂ ਹੈਗਾ। ਤੇ ਕਈਆਂ ਨੂੰ ਇਹ ਹੋਊਗਾ ਵੀ ਚੰਦੇਰੀ ਦਾ ਸਟੱਫ ਹੁੰਦਾ ਜਿਹੜਾ ਚੁਭਦਾ ਹੁੰਦਾ। ਦੇਖੋ, ਜਿਹੜਾ ਪਿਓਰ ਦੇ ਵਿੱਚ ਹੁੰਦਾ, ਬ੍ਰਾਂਡ ਦਾ ਹੋਵੇ, ਉਹ ਬਿਲਕੁਲ ਨਹੀਂ ਚੁਭਦਾ ਹੁੰਦਾ, ਸੌਫਟ ਹੁੰਦਾ ਹੈਗਾ। ਠੀਕ ਹੈ, ਤੇ ਇਹ ਹੋ ਗਈ ਆਪਣੀ ਸ਼ਰਟ ਹੋ ਗਈ, ਤੇ ਇਹਦੇ ਨਾਲ ਬਾਟਮ ਹੈ ਜਿਹੜੀ, ਤੇ ਇਹ ਵਾਲੀ ਆਪਣੇ ਦੀ ਬਾਟਮ ਹੋ ਗਈ। ਠੀਕ ਹੈ ਜੀ, ਬਾਟਮ ਦਾ ਵੀ ਸਟੱਫ ਸੇਮ ਬ੍ਰਾਂਡ ਦਾ ਹੈਗਾ, ਅਲੱਗ ਤੋਂ ਨਹੀਂ ਆਪਣਾ ਲਾਇਆ ਹੈ, ਪਿੱਛੋਂ ਹੀ ਲੱਗ ਕੇ ਆਇਆ ਹੈਗਾ। ਠੀਕ ਹੈ ਜੀ, ਜਿਹੜੀ ਚੀਜ਼ ਆਪਣੀ ਅਲੱਗ ਤੋਂ ਲਾਈ ਹੁੰਦੀ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ, ਤੇ ਜਿਹੜੀ ਨਹੀਂ ਲੱਗੀ ਹੁੰਦੀ ਉਹ ਵੀ ਤੁਹਾਨੂੰ ਦੱਸਦੇ ਆ। ਹੋਊਗਾ ਥੋੜਾ ਜਿਹਾ ਹਲਕਾ ਜਿਹਾ ਵੀ ਚੰਦੇਰੀ ਦੇ ਵਿੱਚ ਹੀ ਆ ਜਾਂਦਾ, ਬਿਲਕੁਲ ਕਾਟਨ ਨਹੀਂ ਹੈ। ਤੇ ਤੁਹਾਨੂੰ ਆਪਾਂ ਚੈੱਕ ਵੀ ਕਰਾ ਦਿੰਨੇ ਆਂਗੇ। ਠੀਕ ਹੈ ਜੀ, ਬਿਲਕੁਲ ਕਾਟਨ, ਬਿਲਕੁਲ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਬਾਟਮ ਦਾ। ਤੇ ਇਸ ਤਰ੍ਹਾਂ ਹੋਊ। ਤੇ ਦੁਪੱਟਾ ਦੇਖੋ ਜੀ, ਦੁਪੱਟੇ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਨੇ ਸਾਰਿਆਂ ਦੇ। ਤੇ ਇਹਦੇ ਦੁਪੱਟੇ ਦਾ ਇਸ ਤਰ੍ਹਾਂ ਪ੍ਰਿੰਟ ਹੋਊਗਾ, ਦੇਖੋ, ਲਓ ਜੀ। ਤੇ ਇਸ ਤਰ੍ਹਾਂ ਦੇਖੋ, ਆਪਣੇ ਪੱਲਿਆਂ ਦੇ ਉੱਪਰ ਕਿੰਨੀ ਹੈਵੀ ਪ੍ਰਿੰਟਿੰਗ ਹੈ ਜਿਹੜੀ ਕਰੀ ਹੋਈ ਹੈਗੀ, ਬਹੁਤ ਸੋਹਣੇ ਡਿਜ਼ਾਈਨ ਕੀਤੇ ਹੋਏ ਹੈਗੇ ਇਹ ਦੁਪੱਟੇ। ਤੇ ਬਾਕੀ ਦੁਪੱਟੇ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਮਿਲੂਗਾ। ਠੀਕ ਹੈ ਜੀ, ਤੇ ਕਾਰਨਰ ਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਹੈ, ਡਿਜ਼ਾਈਨਿੰਗ ਬਣੀ ਹੋਈ ਹੈਗੀ। ਠੀਕ ਹੈ, ਲਓ ਜੀ, ਵਿੱਚ ਇਸ ਤਰ੍ਹਾਂ ਦੇ ਫਲਾਵਰ ਨੇ ਜਿਹੜੇ ਪਾਏ ਹੋਏ ਨੇ ਦੁਪੱਟੇ 'ਚ। ਤੇ ਬਹੁਤ ਹੀ ਸੋਹਣਾ ਦੁਪੱਟਾ, ਇਹ ਨਹੀਂ ਹੈਗਾ ਬਿਲਕੁਲ ਪਲੇਨ ਹੈ, ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਕਰੀ ਹੋਈ ਹੈਗੀ। ਠੀਕ ਹੈ ਜੀ, ਬਾਕੀ ਤੁਸੀਂ ਦੁਪੱਟੇ ਨੂੰ ਤੁਸੀਂ ਸਾਨੂੰ ਦੱਸ ਸਕਦੇ ਹੋ ਜੇ ਕਰਵਾਉਣੀ ਹੈ ਜਾਂ ਨਾ ਕਰਵਾਉਣੀ ਹੈ ਇਸ ਤਰ੍ਹਾਂ ਪੀਕੋ ਕਿਨਾਰਿਆਂ ਦੇ ਉੱਪਰ। ਜੇ ਤੁਸੀਂ ਖੁਦ ਕਰਵਾਉਣੀ ਹੈ ਤਾਂ ਤੁਸੀਂ ਖੁਦ ਵੀ ਕਰਵਾ ਸਕਦੇ ਹੋ, ਬਿਨਾਂ ਸਟਿਚਿੰਗ ਵੀ ਸੂਟ ਮੰਗਵਾ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ। ਇਹ ਤੁਹਾਡੀ ਚੋਇਸ ਹੈ ਤੁਸੀਂ ਕਿਸ ਤਰ੍ਹਾਂ ਲੈਣਾ ਚਾਹੁੰਦੇ ਹੋ। ਠੀਕ ਹੈ, ਤੇ ਲਓ ਜੀ, ਅਗਲਾ ਸੂਟ ਦਿਖਾਉਣੇ ਆਪਾਂ ਤੁਹਾਨੂੰ। ਇਹ ਹੈਗਾ ਸੀ ਆਪਣਾ ਬਟਰ ਚੈੱਕ ਦੇ ਉੱਪਰ, ਠੀਕ ਹੈ, ਟਿਸਟਾ ਵਾਲਿਆਂ ਦਾ। ਤੇ ਇਹ ਆਪਾਂ ਸੂਟ ਰੈਡੀ ਕੀਤਾ ਹੋਇਆ, ਠੀਕ ਹੈ। ਤੇ ਵੈਸੇ ਤਾਂ ਸੂਟ ਇਹ ਮੈਂ ਆਪਣੇ ਲਈ ਰੈਡੀ ਕਰਵਾਇਆ, ਪਰ ਮੈਂ ਆਪਸ਼ਨ ਦਿੰਨੀ ਆ ਮੇਰੀਆਂ ਭੈਣਾਂ ਨੂੰ, ਜਿਹੜੀ ਮੇਰੀ ਭੈਣ ਇਹ ਸੂਟ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਹੋ, ਕਿਉਂਕਿ ਜਦੋਂ ਸਟਿਚਿੰਗ ਹੋ ਕੇ ਸੂਟ ਵੀਅਰ ਕੀਤਾ ਜਾਂਦਾ, ਫਿਰ ਆਪਾਂ ਨੂੰ ਆਰਡਰ ਆ ਜਿਹੜੇ ਆਉਣ ਲੱਗ ਜਾਂਦੇ ਆ, ਫਿਰ ਮੁਸ਼ਕਲ ਹੋ ਜਾਂਦੀ ਹੈ ਉਹ ਚੀਜ਼ ਆਪਾਂ ਨੂੰ ਦੁਬਾਰਾ ਲੈ ਕੇ ਆਉਣ ਦੇ ਵਿੱਚ, ਕਿਉਂਕਿ ਦੇਖੋ ਹਨਾ। ਤੇ ਇਹ ਕਲਰ ਵੀ ਬਹੁਤ ਪਿਆਰਾ ਹੈਗਾ ਤੇ ਬਹੁਤ ਸੋਹਣਾ ਕਲਰ ਹੈ। ਇਸ ਤਰ੍ਹਾਂ ਦਾ ਇਹਦੇ ਉੱਪਰ ਪ੍ਰਿੰਟ ਹੋਊ ਤੇ ਆਪਾਂ ਨੇ ਇਹਦੇ ਉੱਪਰ ਵਰਕ ਹੈ ਜਿਹੜਾ ਕਰਾਇਆ ਹੋਇਆ ਹੈਗਾ। ਘੇਰੇ ਦੇ ਉੱਪਰ, ਕਾਰਨਰ ਦੇ ਉੱਪਰ ਆਪਾਂ ਨੇ ਫਲਾਵਰ ਬਣਾਏ ਹੋਏ ਆ। 21, 21.5 ਇੰਚ ਘੇਰ ਹੋਊ, ਕਿਉਂਕਿ ਮੇਰਾ ਘੇਰ 21 21 ਇੰਚ ਹੁੰਦਾ, ਮੈਂ ਥੋੜਾ ਜਿਹਾ ਲੂਜ਼ ਰੱਖਦੀ ਆਂਗੀ। ਬਾਕੀ ਤੁਸੀਂ ਸਾਨੂੰ WhatsApp ਤੇ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਦੱਸ ਵੀ ਦੇਵਾਂਗੇ ਆਈਡੀਆ ਨਾਲ। ਤੁਸੀਂ ਇਹਦੇ ਨੀਚੋਂ ਕੱਟ ਵਰਕ ਕਰਵਾਉਣਾ, ਕਟਿੰਗ ਕਰਾਉਣੀ, ਉਹ ਵੀ ਕਰਵਾ ਸਕਦੇ ਹੋਗੇ। ਖੁਦ ਸਟਿਚਿੰਗ ਕਰਦੇ ਹੋ, ਸਟਿਚਿੰਗ ਕਰਾਉਣੀ ਹੈ, ਉਹ ਵੀ ਤੁਸੀਂ ਆਈਡੀਆ ਦੇ ਸਕਦੇ ਹੋ, ਠੀਕ ਹੈ। ਬਾਕੀ ਦੇਖੋ, ਵਰਕ ਦੇਖੋ, ਆਪਾਂ ਇਹ ਨਹੀਂ ਹੈਗਾ ਵੀ ਆਪਾਂ ਵਰਕ ਹੈ ਜਿਹੜਾ ਟੈਂਪਰੇਰੀ ਜਿਹਾ ਕਰਵਾਇਆ ਹੈ। ਵਰਕ ਦੇਖੋ, ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਬਰੀਕ ਹੈ ਜਿਹੜਾ ਆਪਾਂ ਕੰਮ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਸਿੰਗਲ ਟਾਂਕੇ ਦਾ ਆਪਾਂ ਵਰਕ ਜਿਹੜਾ ਕੀਤਾ ਹੋਇਆ ਤੇ ਵਰਕ ਦੀ ਫਿਨਿਸ਼ਿੰਗ ਉਹ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਕੋਈ ਵੀ ਸੂਟ ਤੇ ਵਰਕ ਆ ਜਿਹੜਾ ਕਰਾਉਨੇ ਆਂਗੇ, ਪ੍ਰੋਪਰ ਫਿਨਿਸ਼ਿੰਗ ਵਾਲਾ ਕੰਮ ਹੁੰਦਾ ਜਿਹੜਾ ਆਪਣਾ ਕਰਿਆ ਹੁੰਦਾ, ਠੀਕ ਹੈ ਜੀ। ਕਲਰ ਵੀ ਦੇਖ ਸਕਦੇ ਹੋ, ਦੇਖੋ ਜੀ, ਦੋਨੋਂ ਸਾਈਡ ਇਸ ਤਰ੍ਹਾਂ ਆਪਾਂ ਨੇ ਘੇਰੇ ਦੇ ਉੱਪਰ ਹੈਵੀ ਕੰਮ ਕੀਤਾ ਹੋਇਆ, ਠੀਕ ਹੈ ਜੀ। ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਰੱਖਿਆ ਹੋਇਆ। ਬਹੁਤ ਸੋਹਣਾ ਸੂਟ ਰੈਡੀ ਹੋਇਆਗਾ। ਤੇ ਇਹਦੀ ਬਾਂਹ ਦੇ ਉੱਪਰ ਵੀ ਦੱਸਦੇ ਆਪਾਂ ਦਿਖਾਉਂਦੇ ਆ ਤੁਹਾਨੂੰ, ਇਸ ਤਰ੍ਹਾਂ ਦਾ ਫਲਾਵਰ ਆ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ, ਠੀਕ ਹੈ। ਲਓ ਜੀ, ਕੰਮ ਚੈੱਕ ਕਰ ਸਕਦੇ ਹੋ। ਇਹ ਵਾਲਾ ਡਿਜ਼ਾਈਨ ਤੁਸੀਂ ਪਲੇਨ ਸੂਟ ਦੇ ਉੱਪਰ ਵੀ ਬਣਵਾ ਸਕਦੇ ਹੋਗੇ। ਤੇ ਆਪਾਂ ਨੂੰ ਇਹ ਡਿਜ਼ਾਈਨ ਸੋਹਣਾ ਲੱਗਿਆ ਤੇ ਆਪਾਂ ਨੇ ਇਸ ਤਰ੍ਹਾਂ ਪ੍ਰਿੰਟਡ ਦੇ ਉੱਪਰ ਕਰਵਾਇਆ ਹੈਗਾ। ਜਿਸ ਤਰ੍ਹਾਂ ਤੁਹਾਨੂੰ ਹੁਣ ਫੰਕਸ਼ਨ ਵਗੈਰਾ ਆ ਰਿਹਾ, ਤੁਸੀਂ ਆਰਾਮ ਨਾਲ ਉੱਥੇ ਵੀਅਰ ਕਰ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਦੇ ਸੂਟ ਵੀਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਹੈਗੇ, ਠੀਕ ਹੈ ਜੀ। ਤੇ ਬਟਰ ਚੈੱਕ ਦੇ ਵਿੱਚ ਇਹ ਵੀ ਟਿਸਟਾ ਵਾਲਿਆਂ ਦਾ। ਆਪਾਂ ਇਹਦੇ ਨਾਲ ਦੇ ਕਾਫੀ ਸੂਟ ਸੇਲ ਕਰ ਚੁੱਕੇ ਆਂਗੇ ਤੇ ਮੈਨੂੰ ਇਹ ਸਟੱਫ ਬਹੁਤ ਸੋਹਣਾ ਲੱਗਿਆ। ਦੇਖੋ ਜੀ, ਇਹ ਵੀ ਟਿਸਟਾ ਬ੍ਰਾਂਡ ਦਾ, ਠੀਕ ਹੈ। ਤੇ ਪਹਿਲਾਂ ਆਪਾਂ ਇਹ ਆਫ ਵਾਈਟ ਨਾਲ ਲੈ ਕੇ ਆਏ ਸੀ, ਹੁਣ ਆਪਾਂ ਨੇ ਇਹਦੇ ਨਾਲ ਬੇਸ ਕਲਰ ਦੀ ਬਾਟਮ ਰੱਖੀ ਹੋਈ ਹੈਗੀ, ਠੀਕ ਹੈ ਜੀ। ਤੇ ਪਿਓਰ ਮੋਡਲ ਦੀ ਆਪਾਂ ਨੇ ਇਹਦੇ ਨਾਲ ਬਾਟਮ ਲਾਈ ਹੋਈ ਹੈ। 2.5 ਮੀਟਰ ਬਾਟਮ ਹੋਊਗੀ ਤੇ 2.5 ਮੀਟਰ ਸ਼ਰਟ ਹੋਊਗੀ, ਠੀਕ ਹੈ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆ। ਤੁਹਾਨੂੰ ਐਕਸਟਰਾ ਦੁਪੱਟਾ ਵੀ ਰੈਡੀ ਨਹੀਂ ਕਰਾਉਣਾ ਪੈਣਾ, ਕਿਉਂਕਿ ਕਈ ਵਾਰ ਦੁਪੱਟਾ ਦੁਬਾਰਾ ਰੈਡੀ ਕਰਾਉਣ ਤੇ ਵੀ ਟਾਈਮ ਲੱਗ ਜਾਂਦਾ। ਦੇਖੋ ਜੀ, ਆਪਾਂ ਨੇ ਟੈਬੀ ਚੈੱਕ ਦਾ ਇਹਦੇ ਨਾਲ ਸੇਮ ਡਿਜ਼ਾਈਨਿੰਗ ਦੁਪੱਟੇ ਦੇ ਵਿੱਚ ਰੱਖੀ ਹੋਈ ਹੈਗੀ ਤੇ ਰੈਡੀ ਕੀਤਾ ਹੋਇਆ। ਜਿਸ ਤਰ੍ਹਾਂ ਦਾ ਚੈੱਕ ਸੂਟ ਦੇ ਵਿੱਚ ਆ, ਉਸੇ ਤਰ੍ਹਾਂ ਹੀ ਦੁਪੱਟੇ ਦੇ ਵਿੱਚ ਆ, ਠੀਕ ਹੈ। ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੈ ਤੇ ਫੋਰ ਸਾਈਡ ਆਪਾਂ ਟਾਈ ਡਾਈ ਕੀਤਾ ਹੋਇਆ। ਦੇਖੋ ਜੀ, ਦੁਪੱਟੇ ਤੇ ਵੀ ਬਹੁਤ ਸੋਹਣੇ, ਬਹੁਤ ਹੀ ਪਿਆਰੇ ਕਲਰ ਪਾਏ ਹੋਏ ਆ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਨਹੀਂ ਕੀਤੀ ਹੋਈ, ਤੁਸੀਂ ਕਰਾਉਣੀ ਆ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਤਾਂ ਆਪਾਂ ਤੁਹਾਨੂੰ ਫਿਨਿਸ਼ਿੰਗ ਹੈ ਜਿਹੜੀ ਉਹ ਕਰਕੇ ਦੇਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਲੈਣਾ ਤਾਂ ਤੁਸੀਂ ਬਿਨਾਂ ਫਿਨਿਸ਼ਿੰਗ ਤੋਂ ਵੀ ਦੁਪੱਟਾ ਜਿਹੜਾ ਸੂਟ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰ ਦਾਂਗੇ, ਕਿਉਂਕਿ ਵਰਕ ਹੋਇਆ ਹੋਇਆ ਹੁਣ ਸੂਟ ਹੈ ਜਿਹੜਾ ਥੋੜਾ ਜਿਹਾ ਕੋਸਟਲੀ ਚਲਿਆ ਗਿਆ ਹੋਊਗਾ। ਤੇ ਬਿਨਾਂ ਵਰਕ ਤੋਂ ਸੂਟ ਦਾ ਪ੍ਰਾਈਸ ਹੈਗਾ ਸੀ 2050, ਠੀਕ ਹੈ ਜੀ। ਤੇ ਹੁਣ ਵਰਕ ਐਡ ਹੋ ਗਿਆ, ਦੁਪੱਟਾ ਹੈਗਾ, ਤੇ ਉਸ ਹਿਸਾਬ ਨਾਲ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਹੈ ਜਿਹੜਾ ਉਹ ਸ਼ੋਅ ਹੋ ਜਾਊਗਾ। ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਅਗਲਾ ਸੂਟ ਦਿਖਾਉਂਦੇ ਆ ਤੁਹਾਨੂੰ।
ਤੇ ਆਪਾਂ ਨੇ ਇਹਦੇ ਨਾਲ ਦਾ ਸੂਟ ਵੀ ਸੇਲ ਕਰ ਚੁੱਕੇ ਹਾਂ। ਤੇ ਇਹ ਹੈਗਾ ਜੀ ਟਿਸਟਾ ਦੇ ਵਿੱਚ ਪਿਓਰ ਮਲ ਕਾਟਨ ਦਾ, ਠੀਕ ਹੈ। ਲਓ ਜੀ, ਆ ਦੇਖੋ ਟਿਸਟਾ ਵਾਲਿਆਂ ਦੀ, ਆਪਾਂ ਤੁਹਾਨੂੰ ਹਰੇਕ ਦੇ ਉੱਪਰ ਸਟੈਂਪ ਲੱਗੀ ਦਿਖਾਉਂਦੇ ਆ। ਟਿਸਟਾ ਦੇ ਵਿੱਚ ਪਿਓਰ ਮਲ ਕਾਟਨ ਦਾ ਇਹ ਸਟੱਫ ਹੈਗਾ, ਠੀਕ ਹੈ। ਇਸ ਤਰ੍ਹਾਂ ਇਹਦਾ ਪ੍ਰਿੰਟ ਹੋਊਗਾ। ਜੇ ਤੁਸੀਂ ਇਹ ਆਲ ਓਵਰ ਲੈਣਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਆਲ ਓਵਰ ਵੀ ਤੁਹਾਨੂੰ ਮੰਗਵਾ ਦਾਂਗੇ, ਠੀਕ ਹੈ ਜੀ। ਤੇ ਆਪਾਂ ਨੇ ਇਹ ਮੈਚਿੰਗ ਕੀਤਾ ਹੋਇਆ ਇਸ ਤਰ੍ਹਾਂ ਆਫ ਵਾਈਟ ਬਾਟਮ ਦੇ ਨਾਲ, ਠੀਕ ਹੈ। ਤੇ ਤੁਸੀਂ ਪੈਚ ਵਾਲੀ ਬਾਟਮ ਨਾਲ ਮੈਚ ਕਰਾਉਣਾ ਤਾਂ ਆਪਾਂ ਉਸ ਤਰ੍ਹਾਂ ਕਰਕੇ ਦੇ ਦਾਂਗੇ। ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਾਨੂੰ ਕਿਸ ਤਰ੍ਹਾਂ ਦੀ ਬਾਟਮ ਚਾਹੀਦੀ ਹੈ। ਤੇ ਆਪਾਂ ਨੇ ਵਧੀਆ ਕਾਟਨ ਲਾਈ ਹੋਈ ਹੈ, ਪੂਰੀ ਵਧੀਆ ਕੁਆਲਿਟੀ ਦਾ। ਆਪਾਂ ਇਹਦੇ ਨਾਲ ਆਫ ਵਾਈਟ ਹੈ ਜਿਹੜਾ ਬਾਟਮ ਦਾ ਸਟੱਫ ਹੈ ਜਿਹੜਾ ਉਹ ਐਡ ਕੀਤਾ ਹੋਇਆ, ਠੀਕ ਹੈ। ਤੇ ਤੁਸੀਂ ਕਿਸ ਤਰ੍ਹਾਂ ਲੈਣਾ ਚਾਹੁੰਦੇ ਹੋ? ਮੈਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਲੈ ਸਕਦੇ ਹੋ, ਕਿਉਂਕਿ ਮੈਚਿੰਗ ਨਾਲ ਪ੍ਰਾਈਸ ਹੈ ਜਿਹੜਾ ਉਹ ਘੱਟ ਹੋ ਜਾਂਦਾ। ਤੇ ਆਲ ਓਵਰ ਦਾ ਪ੍ਰਾਈਸ ਇਹਦਾ ਹੈਗਾ ਜੀ 2200, ਠੀਕ ਹੈ। ਤੇ ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਸੂਟ ਨੇ, ਤੁਸੀਂ ਸਾਨੂੰ ਆਰਡਰ ਹੈ ਜਿਹੜੀ ਉਹ ਕਰ ਸਕਦੇ ਹੋ। ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਭੈਣੋ, ਕਮੈਂਟ ਵੀ ਕਰਕੇ ਦੱਸਿਆ ਕਰੋ, ਕਿਉਂਕਿ ਕਮੈਂਟ ਕਰਨ ਦਾ ਤੇ ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ ਲੱਗਦਾ, ਠੀਕ ਹੈ ਜੀ। ਤੇ ਇੰਨਾ ਕੰਮ ਜ਼ਰੂਰ ਕਰ ਦਿਆ ਕਰੋ, ਮੇਰੀ ਰਿਕੁਐਸਟ ਆ ਤੁਹਾਡੇ ਅੱਗੇ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।